ਹਾਂ ਦੀਦੀ, ਘਰ ਆ। ਆ ਜਾ, ਆ ਜਾ, ਘਰ ਹੀ ਆ। ਬੜੇ ਦਿਨਾਂ ਬਾਅਦ ਆਈ, ਕਿੱਥੇ ਗਈ ਸੀਗੀ?
ਸਤਿ ਸ੍ਰੀ ਅਕਾਲ ਭੈਣੇ, ਗਈ ਸੀ ਉਹ ਕਿਤੇ ਆਪਣੇ ਹੈ ਨਾ ਦੀਦੀ ਰਿਸ਼ਤੇਦਾਰਾਂ ਦੇ ਵਿਆਹ ਸੀਗਾ, ਉੱਧਰ ਚਲ ਗਈ ਮੈਂ, ਮੇਰਾ ਕਿੰਨਾ ਹੀ ਟਾਈਮ ਲੱਗ ਗਿਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤੇ ਅੱਜ ਹੀ ਮਸਾਂ ਹੀ ਕਿਤੇ ਮੈਂ ਵਿਹਲੀ ਹੋਈ ਘਰੋਂ। ਤੁਹਾਨੂੰ ਪਤਾ ਕਿਤੇ ਘਰਾਂ ਦੇ ਕੰਮ ਮੁੱਕਦੇ ਆ। ਮੈਂ ਕਿਹਾ
ਚੱਲ ਆ ਜਾ ਫਿਰ, ਅੰਦਰ ਬਹਿੰਦੀਆਂ ਆ ਆਪਾਂ।
ਚੱਲ ਮੈਂ ਸੋਚਿਆ ਚੱਲ ਮੈਂ ਅੱਜ ਦੀਦੀ ਨੂੰ ਮਿਲ ਕੇ ਆਵਾਂ।
ਹਾਂ ਦੀਦੀ ਨੂੰ ਤੂੰ ਕਿਹੜਾ ਬਿਨਾਂ ਮਤਲਬ ਤੋਂ।
ਮੈਂ ਕਿਹਾ ਦੀਦੀ ਦਾ ਹਾਲ ਚਾਲ ਪੁੱਛ ਆਵਾਂ। ਹੋਰ ਸੁਣਾਓ ਤੁਸੀਂ ਠੀਕ ਠਾਕ?
ਹਾਂ, ਮੈਂ ਤਾਂ ਠੀਕ ਆ। ਤੂੰ ਦੱਸ, ਮੈਂ ਤਾਂ ਅੱਗੇ ਚੇਤਾ ਕਰਦੀ ਸੀ ਵੀ ਹਾਏ ਕਿੰਨੇ ਦਿਨ ਹੋ ਗਏ, ਆਈ ਨਹੀਂ, ਆਈ ਨਹੀਂ।
ਕੀ ਕੰਮ ਜੇ ਕਰੀ ਜਾਂਦੇ ਤੁਸੀਂ?
ਮੈਂ ਕੀ ਕਰਦੀ ਹੁੰਦੀ ਆ, ਕਿੱਦਾਂ ਮੁੰਡਾ ਤੇਰਾ ਕੰਮ ਕੁੰਮ ਤੇ ਲੱਗਾ ਕਿ ਨਹੀਂ?
ਬਸ ਦੀਦੀ ਇਦਾਂ ਹੀ ਆ, ਲੱਭਦਾ ਪਿਆ ਆ ਕੰਮ, ਹਲੇ ਕੰਮ ਤਾਂ ਮਿਲਿਆ ਨਹੀਂ ਹੈਗਾ।
ਹਾਂ।
ਤੇ ਮੈਂ ਆਈ ਆ ਤੁਹਾਡੇ ਕੋਲ, ਬੜਾ ਹੀ ਜ਼ਰੂਰੀ ਕੰਮ ਆ ਮੈਨੂੰ ਅੱਜ।
ਬਸ ਤੂੰ ਆਉਣਾ ਹੀ ਕੰਮ ਨੂੰ ਸੀ, ਮੈਨੂੰ ਪਤਾ ਹੀ ਆ। ਕੰਮ ਤੋਂ ਬਗੈਰ ਤਾਂ ਤੂੰ ਓਦਾਂ ਵੀ ਨਹੀਂ ਦੀਦੀ ਦੀ ਬਾਤ ਪੁੱਛਦੀ ਹੈਗੀ।
ਹਾਏ ਹਾਏ, ਨਹੀਂ ਭੈਣ, ਇਦਾਂ ਦੀ ਨਹੀਂ ਕੋਈ ਗੱਲ ਹੈਗੀ। ਮੇਰਾ ਤਾਂ ਬੁਰਾ ਹਾਲ ਆ, ਮੇਰਾ ਤਾਂ ਬਹੁਤ ਮਾੜਾ ਟਾਈਮ ਚੱਲਦਾ ਪਿਆ। ਮੈਂ ਤਾਂ ਬਹੁਤ ਉਮੀਦਾਂ ਲੈ ਕੇ ਆਈ ਆ ਭੈਣ ਤੇਰੇ ਕੋਲ। ਦੀਦੀ, ਮੇਰਾ ਟਾਈਮ ਸਾਰ ਦੇ, ਮੈਨੂੰ ਬਹੁਤ ਲੋੜ ਆ ਅੱਜ ਇੱਕ ਚੀਜ਼ ਦੀ।
ਕੀ ਹੋ ਗਿਆ? ਕੀ ਚਾਹੀਦਾ ਹੁਣ ਤੈਨੂੰ?
ਹਾਏ, ਮੈਨੂੰ ਹੈ ਨਾ ਥੋੜੇ ਜਿਹੇ ਪੈਸਿਆਂ ਦੀ ਲੋੜ ਆ, ਕੋਈ 10 ਇੱਕ ਹਜ਼ਾਰ ਦੀ। ਤੇ ਮੈਨੂੰ ਪਤਾ ਆ ਤੇਰੇ ਤੋਂ ਬਗੈਰ ਦੀਦੀ ਮੇਰਾ ਕਿਸੇ ਨੇ ਨਹੀਂ ਸਾਰਨਾ ਕੰਮ।
ਹਾਂ ਦੀਦੀ, ਤੇ ਓਦਾਂ ਤਾਂ ਤੈਨੂੰ ਦੀਦੀ ਦਾ ਚੇਤਾ ਭੁੱਲਿਆ ਰਹਿੰਦਾ ਆ, ਉਦੋਂ ਹੀ ਚੇਤਾ ਆਉਂਦਾ ਆ ਜਦੋਂ ਲੋੜ ਹੁੰਦੀ ਆ ਦੀਦੀ ਦੀ, ਹਨਾ?
ਹਾਏ ਨਹੀਂ ਨਹੀਂ ਦੀਦੀ, ਇਦਾਂ ਦੀ ਨਹੀਂ ਗੱਲ ਹੈਗੀ, ਬਸ ਕੰਮਾਂ ਕਾਰਾਂ 'ਚੋਂ ਟਾਈਮ ਨਹੀਂ ਮਿਲਦਾ ਹੈਗਾ। ਤੇ ਬਸ ਮੈਨੂੰ ਖਾਲੀ ਨਾ ਮੋੜੀਂ, ਮੇਰੀ ਝੋਲੀ ਭਰ ਦੇ ਅੱਜ। ਮੈਂ ਤੈਨੂੰ ਜਿੰਨਾ ਜਲਦੀ ਹੋ ਸਕੇ ਵਾਪਸ ਮੋੜ ਦੂੰਗੀ, ਮੇਰਾ ਮੁੰਡਾ ਬਸ ਕੰਮ ਤੇ ਲੱਗ ਜਾਵੇ।
ਅੱਛਾ ਚੱਲ ਦੱਸ ਤੂੰ ਮੈਨੂੰ ਮੋੜੂੰਗੀ ਕਦੋਂ? ਮੋੜੂੰਗੀ ਕਰ ਮੇਰੇ ਨਾਲ।
ਮੈਂ ਕੀ ਕਿਹਾ ਦੀਦੀ, ਮੈਂ ਜ਼ਬਾਨ ਤੋਂ ਨਹੀਂ ਮੁਕਰਦੀ। ਅਗਲੇ ਮਹੀਨੇ ਮੇਰੇ ਮੁੰਡੇ ਨੇ ਕੰਮ ਤੇ ਲੱਗ ਜਾਣਾ ਤੇ ਬਸ ਉਹਦੀ ਅਗਲੀ ਪਹਿਲੀ ਤਨਖਾਹ ਮੈਂ ਦੀਦੀ ਤੇਰੇ ਹੱਥ ਤੇ ਰੱਖ ਦੇਣੀ ਆ। ਬਸ ਤੂੰ ਮੇਰੇ ਹੱਥ ਤੇ ਰੱਖ ਦੇ ਅੱਜ, ਮੇਰੀ ਝੋਲੀ ਭਰ ਦੇ, ਮੇਰਾ ਟਾਈਮ ਸਾਰ ਦੇ, ਮੇਰਾ ਬਹੁਤ ਔਖਾ ਟਾਈਮ ਚੱਲਦਾ ਆ।
ਮੈਂ ਅੱਗੇ ਕਿਹੜਾ ਕਦੇ ਮੁੱਕਰੀ ਆ, ਇਹ ਨਹੀਂ ਗੱਲ ਹੈਗੀ ਵੀ ਦੇਖ ਤੂੰ ਆਪਣੇ ਵਾਅਦੇ ਤੇ ਨਹੀਂ ਰਹਿੰਦੀ ਹੈਗੀ। ਦੇਖ ਪਹਿਲਾਂ ਵੀ ਤੇਰੇ ਤੋਂ ਇੰਨੇ ਲੈਣੇ ਆ, ਹੁਣ ਤੂੰ ਹੋਰ ਉੱਤੇ ਮੰਗਦੀ, ਜਾਂ ਤਾਂ ਬੰਦਾ ਪਹਿਲੇ ਮੋੜ ਦੇਵੇ ਹਨਾ ਤਾਂ ਵੀ ਆ। ਤੇ ਵੀ ਤੇਰਾ ਔਖਾ ਆ ਕੰਮ, ਵੀ ਮੈਨੂੰ ਹਨਾ ਤੇਰੇ ਤੇ ਵਿਸ਼ਵਾਸ ਨਹੀਂ ਹੁਣ ਰਹਿ ਗਿਆ ਹੈਗਾ। ਵੀ ਤੂੰ ਜੇ ਕਹਿ ਦਿੰਦੀ ਆ ਇੱਦਾਂ ਮੈਂ ਮੋੜ ਦੂੰਗੀ, ਮੋੜ ਦੂੰਗੀ, ਮੋੜਦੀ ਤੂੰ ਹੈ ਨਹੀਂ ਗੀ। ਤਾਂ ਮੈਂ ਹੁਣ ਦੱਸਾਂ ਸਾਨੀਆਂ ਦੇਖ ਲੈ ਵੀ ਹੁਣ ਤੂੰ ਹਨਾ ਮੈਨੂੰ ਟਾਈਮ ਦੇ ਨਾਲ ਮੋੜ ਦੇਵੀਂ, ਫਿਰ ਮੈਨੂੰ ਵੀ ਬਹੁਤ ਸੱਚੀ ਲੋੜ ਪਈ ਰਹਿੰਦੀ ਆ। ਤਾਂ ਵੀ ਇੱਦਾਂ ਦੇਖ ਤੈਨੂੰ ਪਤਾ ਕੁੜੀਆਂ ਦੇ ਆਉਣਾ ਜਾਣਾ ਹੁੰਦਾ ਆ, ਕਬੀਲਦਾਰਨੀ ਆ ਮੈਂ, ਤੇ ਮੈਨੂੰ ਵੀ ਬਹੁਤ ਲੋੜ ਪੈਂਦੀ, ਤੂੰ ਮੋੜ ਦੇਈਂ ਹੈਂ। ਦੇਖ ਭੈਣ ਬਣ ਕੇ, ਦੇਖ ਤੇਰਾ ਵੀ ਟਾਈਮ ਸਰ ਜਾਣਾ ਤੇ ਮੇਰਾ ਵੀ ਜਿਹੜਾ ਸਰ ਜਾਵੇ ਹਨਾ।
ਹਾਂ ਦੀਦੀ, ਮੈਂ ਪੱਕਾ ਮੋੜ ਦੂੰਗੀ, ਬਸ ਮੇਰੀ ਭੈਣ ਬਣ ਕੇ ਦੇ ਦੇ ਮੈਨੂੰ ਅੱਜ। ਹਾਏ, ਮੇਰੀ ਭੈਣ ਕਿੰਨੀ ਚੰਗੀ ਆ, ਮੈਨੂੰ ਕਦੇ ਨਹੀਂ ਇੱਦਾਂ ਮੋੜਦੀ ਹੈਗੀ। ਪਹਿਲਾਂ ਵੀ ਮੈਂ ਤੁਹਾਡੇ ਤੋਂ ਲਏ ਸੀਗੇ ਹਨਾ।
ਪੈਸੇ ਦੇ ਦਿੰਨੀ ਆ ਤੇ ਚੱਲ ਹੋਰ ਐਵੇਂ ਹੋਰ ਨਾ ਕਿਸੇ ਨੂੰ ਦੱਸੀਂ ਤੇ ਫੇਰ ਅਗਲੀਆਂ ਵੀ ਆ ਜਾਂਦੀਆਂ ਆ ਵੀ ਤੂੰ ਉਹਨੂੰ ਤਾਂ ਬੜੀ ਛੇਤੀ ਪੈਸੇ ਦੇ ਦਿੰਨੀ ਆ, ਸਾਨੂੰ ਤਾਂ ਤੂੰ ਦਿੰਦੀ ਨਹੀਂ ਹੈਗੀ।
ਨਾ ਨਾ, ਬਿਲਕੁਲ ਨਹੀਂ, ਕਸਮ ਵਾਲੀ ਗੱਲ, ਮੈਂ ਨਹੀਂ ਦੱਸਦੀ।
ਅੱਛਾ।
ਨਾ ਭੈਣ, ਮੈਂ ਨਹੀਂ ਦੱਸਦੀ, ਬਸ ਤੂੰ ਮੇਰਾ ਟਾਈਮ ਸਾਰ ਦੇ।
ਲਿਆ ਅੱਜ ਪਹਿਲਾਂ ਮੈਂ ਇਹਨੂੰ ਫੋਨ ਕਰਾਂ। 10 ਸਾਲ ਹੋ ਗਏ ਪੈਸੇ ਦਿੱਤਿਆਂ ਨੂੰ, ਹਜੇ ਤੱਕ ਮੋੜਨ ਦਾ ਨਾਂ ਨਹੀਂ ਲਿਆ ਹੈਗਾ। ਹੁਣ ਫੋਨ ਚੱਕ ਵੀ ਲਵੇ ਤਾਂ ਵੀ। ਹੈਲੋ।
ਦੀਦੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕਿੱਦਾਂ, ਕਦੇ ਯਾਦ ਕਰਦੀ ਆ ਕਿ ਨਹੀਂ?
ਹਾਂ, ਕਰ ਉਹ ਨਾ ਕੰਮ 'ਚੋਂ ਟਾਈਮ ਹੀ ਨਹੀਂ ਲੱਗਦਾ ਹੈਗਾ। ਹੋਰ ਸੁਣਾਓ ਤੁਸੀਂ ਕਿੱਦਾਂ, ਠੀਕ ਠਾਕ?
ਹਾਂ, ਠੀਕ ਆ ਸਭ। ਤੂੰ ਦੱਸ ਕਿੱਦਾਂ, ਨਿਆਣੇ ਠੀਕ ਆ?
ਹਾਏ ਭੈਣੇ, ਨਿਆਣਿਆਂ ਦਾ ਨਾ ਪੁੱਛ, ਬੁਰਾ ਹਾਲ ਹੀ ਆ ਉੱਦਾਂ। ਤੁਸੀਂ ਸੁਣਾਓ, ਕਿੱਦਾਂ ਯਾਦ ਕੀਤਾ ਅੱਜ?
ਹਾਂ, ਠੀਕ ਆ। ਮੈਂ ਕਿਹਾ ਦੇਖ, 14 ਸਾਲ ਤੋਂ ਤੂੰ ਪੈਸੇ ਲਏ ਸੀਗੇ, ਹੁਣ 24 ਆ ਗਿਆ ਆ।
ਹਾਂਜੀ।
ਰੱਬ ਦੇ ਵਾਸਤੇ ਹੁਣ ਤਾਂ ਮੋੜ ਦੇ। ਮੈਨੂੰ ਤਾਂ ਇਦਾਂ ਲੱਗਦਾ ਮੈਂ ਤਾਂ ਕੋਈ ਗੁਨਾਹ ਕਰ ਲਿਆ ਪੈਸੇ ਦੇ ਕੇ। ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ ਵੀ ਇਦਾਂ ਕਿੱਥੇ ਸਾਹ ਆਉਂਦਾ ਹੈ ਤੇ ਕਿੱਥੇ 14 ਸਾਲ ਦੇ ਪੈਸੇ ਤੂੰ ਲਏ, ਹੁਣ 24 ਚੱਲਦਾ ਆ, ਹੁਣ ਤਾਂ ਪੈਸੇ ਮੋੜ ਦੇ ਤੂੰ।
ਹਾਏ ਨੀ ਦੀਦੀ, ਤੁਸੀਂ ਇੱਦਾਂ ਨਾ ਕਹੋ, ਮੈਂ ਤੁਹਾਡੇ ਪੈਸੇ ਤਾਂ ਸਾਰੇ ਹੀ ਮੋੜ ਦੇਣੇ ਆ, ਇਕੱਲਾ ਇਕੱਲਾ ਹੀ ਮੋੜ ਦੇਣਾ, ਪਰ ਮੈਨੂੰ ਜਰਾ ਕੁ ਟਾਈਮ ਦਿਓ। ਮੇਰੇ ਕੋਲ ਇਸ ਟਾਈਮ ਮੇਰਾ ਬਹੁਤ ਮਾੜਾ ਟਾਈਮ ਚੱਲਦਾ ਪਿਆ ਆ।
ਜਦੋਂ ਵੀ ਨਾ ਮੈਂ ਤੈਨੂੰ ਫੋਨ ਕਰਾਂ, ਜਦੋਂ ਤੈਨੂੰ ਫੋਨ ਕਰਾਂ, ਤੇਰਾ ਇਹ ਇੱਕੋ ਹੀ ਗੱਲ ਤੂੰ ਫੜੀ ਹੋਈ ਆ, ਟਾਈਮ ਦਿਓ, ਟਾਈਮ ਦੇ ਦਿਓ। ਇਹ ਤਾਂ ਕੋਈ ਗੱਲ ਨਾ ਹੋਈ ਹਨਾ। ਵੀ ਦੇਖ ਤੂੰ, ਚੱਲ ਤੂੰ ਥੋੜੇ ਥੋੜੇ ਕਰਕੇ ਮੋੜ ਦੇ, ਮੈਂ ਕਿਹੜਾ ਤੈਨੂੰ ਕਹਿੰਦੀ ਇਕੱਠੇ ਦੇ ਦੇ। ਚੱਲ ਤੂੰ ਥੋੜੇ ਥੋੜੇ ਦੇ ਦੇ, ਦੇ ਤਾਂ ਸਹੀ, ਕੁਛ ਤਾਂ ਦੇ, ਮੈਨੂੰ ਪਤਾ ਲੱਗੇ ਵੀ ਹਾਂ ਚੱਲ ਮੋੜਦੀ ਆ। ਕਦੇ ਤੂੰ 5 ਦੇ ਦੇ, ਕਦੇ 10 ਦੇ ਦੇ, ਬੰਦਾ ਮੋੜੇ ਤਾਂ ਸਹੀ।
ਹਾਏ ਨੀ ਦੀਦੀ, ਮੈਂ ਮੋੜ ਦਊਂਗੀ, ਪਰ ਮੈਨੂੰ ਇਸ ਵੇਲੇ ਮੇਰੇ ਕੋਲ ਤਾਂ 100 ਰੁਪਇਆ ਵੀ ਨਹੀਂ ਹੈਗਾ। ਮੇਰਾ ਘਰ ਦਾ ਖਰਚਾ ਚੱਲਣਾ ਔਖਾ ਹੋਇਆ ਪਿਆ। ਮੈਂ ਮੁੰਡੇ ਦੇ ਪੈਸੇ ਲਾਏ ਸੀਗੇ, ਮੇਰੇ ਹੁਣ ਉੱਥੇ ਕਿਸ਼ਤ ਕੱਟ ਜਾਂਦੀ ਆ ਦੀਦੀ।
ਚੱਲ ਮੈਨੂੰ ਤੂੰ ਇਹ ਦੱਸ, ਇਹ ਦੱਸ ਤੂੰ ਮੋੜਨੇ ਕਦੋਂ ਨੂੰ ਆ, ਕਦੋਂ ਦਊਂਗੀ ਮੈਨੂੰ ਇਹ ਦੱਸ।
ਦੀਦੀ, ਜਿੱਦਣ ਵੀ ਮੇਰੇ ਅਕਾਊਂਟ 'ਚ ਪੈਸੇ ਆ ਗਏ, ਜਿੱਦਣ ਮੇਰੀ ਸੈਲਰੀ ਆ ਗਈ, ਤਾਂ ਮੈਂ ਤੁਹਾਨੂੰ ਆਪੇ ਹੀ ਪੈਸੇ ਪਾ ਦੇਣੇ ਆ ਤੇ ਮੈਂ ਤੁਹਾਨੂੰ ਆਪੇ ਹੀ ਫੋਨ ਕਰ ਦੇਣਾ।
ਪਤਾ ਨਹੀਂ ਉਹ ਸੈਲਰੀਆਂ ਤੋਂ ਲੈਂਦੀ ਨੂੰ ਇੰਨਾ ਟਾਈਮ ਹੋ ਗਿਆ ਆ, ਕਦੇ ਨਰੇਗਾ ਚੋਂ ਆ ਗਏ ਪੈਸੇ, ਕਦੇ ਨਹੀਂ ਆ ਗਏ, ਬਸ ਤੂੰ ਤਾਂ ਇਦਾਂ ਹੀ ਕਰਦੀ ਰਹਿਣਾ ਆ।
ਹਾਏ ਦੀਦੀ, ਸਰਦਾ ਹੀ ਨਹੀਂ ਹੈਗਾ, ਜਿੰਨੇ ਕੁ ਆਉਂਦੇ ਮਸਾਂ ਹੀ ਘਰ ਦਾ ਖਰਚਾ ਚੱਲਦਾ।
ਚੱਲ ਫਿਰ ਠੀਕ ਆ, ਮੈਂ ਕੰਮ ਕਰਨਾ ਆ ਤਾਂ ਮੈਂ ਹੁਣ ਕੰਮ ਕਰ ਲਵਾਂ, ਤੂੰ ਆਪੇ ਹੀ ਹੁਣ ਮੇਰੇ ਕੋਲ ਆ ਜਾਈਂ, ਮੈਂ ਤੈਨੂੰ ਫੋਨ ਨਹੀਂ ਬਾਰ-ਬਾਰ ਕਰਨਾ ਹੈਗਾ, ਨਹੀਂ ਤਾਂ ਮੈਨੂੰ ਤੇਰੇ ਘਰ ਆਉਣਾ ਪੈ ਜਾਣਾ, ਮੈਂ ਤੈਨੂੰ ਦੱਸ ਦਿੱਤਾ। ਮੈਂ ਬਹੁਤ ਦੁਖੀ ਹੋਈ ਪਈ ਆ, ਬਹੁਤ ਤੇਰੇ ਹੱਥੋਂ ਮੈਂ ਬਹੁਤ ਦੁਖੀ ਆ ਸੱਚੀ, ਤੈਨੂੰ ਦੱਸਾਂ ਗੱਲ। ਹਾਂਜੀ, ਦੇਖੋ ਜੀ, ਜਿਹੜੀ ਤੁਸੀਂ video ਦੇਖੀ ਆ ਨਾ, ਇਹ ਮੇਰੀ ਆਪਣੀ ਆ, ਮੇਰੇ ਨਾਲ ਬੀਤੀ ਹੋਈ ਆ ਜੀ। ਤਾਂ ਮੈਂ ਕਹਿੰਦੀ ਆ ਵੀ ਚੱਲ ਜੇ ਆਪਾਂ ਕਿਸੇ ਕੋਲ ਪੈਸਾ ਲੈਂਦੇ ਆ ਨਾ, ਉਹਨੂੰ ਵਰਤ ਲਿਆ, ਆਪਣਾ ਵੀ ਟਾਈਮ ਸਰ ਗਿਆ, ਆਪਾਂ ਉਹਨੂੰ ਵਾਪਸ ਕਰ ਦਈਏ, ਤਾਂ ਵੀ ਆਪਣਾ ਜਿਹੜਾ ਅੱਗੇ ਦਾ ਲੈਣ ਦੇਣ ਉਹ ਸਹੀ ਹੈ ਨਾ, ਚੱਲਦਾ ਰਹਿੰਦਾ ਆ। ਤੇ ਹੋਰ ਜੇ ਭੈਣ ਤੂੰ ਮੇਰੀ video ਦੇਖਦੀ ਆ ਨਾ, ਮੈਂ ਕਹਿੰਦੀ ਤੈਨੂੰ, ਮੈਂ ਬੇਨਤੀ ਕਰਦੀ ਆ, ਤੇਰੇ ਮੂਹਰੇ ਮਿੰਨਤਾਂ ਕਰਦੀ ਆ, ਮੇਰੇ ਪੈਸੇ ਹੈ ਨਾ ਜ਼ਰੂਰ ਤੂੰ ਮੋੜ ਦੇ। ਤੇ ਹੋਰ ਮੇਰੇ YouTube family ਨੂੰ ਜੇ ਮੇਰੀ video ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।